ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਰੋਮੀ ਕੋਲੇ ਪਹੁੰਚੇ ਆ, ਪਿੰਡ ਮਹਿਰਾਜ ਜੀ। ਚਾਰ ਤੁਹਾਨੂੰ ਸੌਦੇ ਦਿਖਾ ਦੇਂਗੇ। ਇੱਕ ਤੁਹਾਨੂੰ ਪਹਿਲੇ ਨੰਬਰ ਤੇ ਸੂਈ ਸਵਾਈ ਪੰਜਾਬ ਵਾਲੀ ਵੱਡੇ ਸਾਈਜ਼ ਦੀ ਜਰਸੀ ਦਿਖਾ ਦਾਂਗੇ, ਮਗਰ ਵੀ ਵੱਛੀ ਦਿਖਾ ਦਾਂਗੇ, ਤੇ ਤਿੰਨ ਵਹਿੜਾਂ ਆਪਾਂ ਗੱਭਣ ਦਿਖਾਵਾਂਗੇ ਤੇ ਹਰੇਕ ਤਰ੍ਹਾਂ ਦੀ ਬਰੀਡ ਆ। ਸਤਿ ਸ਼੍ਰੀ ਅਕਾਲ ਬਾਈ ਰੋਮੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਢਿੱਲੋਂ ਸਾਹਿਬ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਬਾਈ ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਪਿੰਡ ਆਪਣਾ ਜੀ?
ਪਿੰਡ ਬਾਈ ਆਪਣਾ ਮਹਾਰਾਜ ਆ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਆ ਬਾਈ,
ਜ਼ਿਲ੍ਹਾ? ਤਹਿਸੀਲ? ਤਹਿਸੀਲ ਆ ਗਈ ਫੂਲ ਤੇ ਨੇੜੇ ਰਾਮਪੁਰੇ ਦੇ ਪਿੰਡ ਆ ਇਹ।
ਰਾਮਪੁਰੇ ਦੇ ਨੇੜੇ ਪਿੰਡ ਆ।
ਤੇ ਰਿਹਾਇਸ਼?
ਜਿਹੜਾ ਮਕਾਨ ਆਪਣਾ ਵੀਰੇ ਮਹਾਰਾਜ ਤੋਂ ਜਿਹੜੀ ਗੁੰਮਟਸਰ ਨੂੰ ਸੜਕ ਬਣੀ ਹੋਈ, ਉਹ ਤੇ ਇੱਕ ਕਿਲੋਮੀਟਰ ਅੱਗੇ ਜਾ ਕੇ ਆਪਣਾ ਮਕਾਨ ਆ।
ਹੂੰ, ਓਕੇ। ਤੇ ਅੱਜ ਫਿਰ ਕਿੰਨੇ ਨਗ ਦਿਖਾ ਰਹੇ ਆਪਾਂ?
ਅੱਜ ਚਾਰ ਨਾਗ। ਮੇਰੇ ਵੀਰਾਂ ਨੂੰ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਆ, ਸਤਿ ਸ੍ਰੀ ਅਕਾਲ ਆ।
ਹੂੰ
ਤੇ ਬਾਈ ਆਪਣੇ ਹੁਣ ਤੋਂ ਲੈ ਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਠੀਕ ਹੈ।
ਹੂੰ ਅੱਛਾ, ਹੁਣ ਸ਼ੁਰੂ ਆ ਕੰਮ
ਹੁਣ ਆਪਣੇ ਕੋਲੇ ਇੱਕ ਜੁਲਾਈ ਤੱਕ ਮਾਲ ਹੋਇਆ ਕਰੂ,
ਇੱਕ ਜੁਲਾਈ ਤੱਕ ਖੁੱਲਾ ਸੱਦਾ।
ਖੁੱਲਾ ਸੱਦਾ ਬਾਈ ਹਰ ਵਕਤ। ਗਾਂ ਹੁਣ ਦੇਖ ਅੱਜ ਇੱਧਰ ਚਾਰ ਤਾਜ਼ੀਆਂ ਨੇ, ਚਾਰ ਅੰਦਰ ਕੱਚੀਆਂ, ਉਦੋਂ ਨੂੰ ਚਾਰ ਉੱਥੇ ਹੋਰ ਆ ਜਾਣਗੀਆਂ, ਉਹ ਚਾਰ ਬਾਹਰ ਆ ਜਾਣਗੀਆਂ ਬਾਈ, ਹਰ ਵਕਤ ਗਾਂ ਹੋਊਗੀ
ਹੂੰ ਚਾਰ, ਓਕੇ ਜੀ। ਤੇ ਜਿਹੜੀ ਬਾਈ ਰੋਮੀ ਪਹਿਲੇ ਨੰਬਰ ਤੇ ਆਪਾਂ ਜਰਸੀ ਪੰਜਾਹ ਵਾਲੀ ਵੱਡੇ ਕੱਦ ਕਾਠ ਦੀ ਦੇਖੀ ਨੇ ਕਾਫੀ ਕਲਰ ਦੇ ਵਿੱਚ, ਤੇ ਕਦੋਂ ਕੁ ਸੂਪੀ ਤੇ ਦੇ ਕੇ ਦਿੱਤਾ ਬਾਈ ਇਹਨੇ?
ਬਾਈ। ਆਪਾਂ ਅੱਜ ਪਹਿਲੀ ਵਾਰ ਆਦੀ ਸਾਰੀ ਉਮਰ ਦੇ ਵਪਾਰ 'ਚ ਜਿੰਨਾ ਟਾਈਮ ਵੀ ਵਪਾਰ ਕਰਦਿਆਂ ਨੂੰ ਹੋ ਗਿਆ, ਉਹਦੇ 'ਚ ਅੱਜ ਆਪਾਂ ਇੱਕ ਨਵਾਂ ਕ੍ਰਿਸ਼ਮਾ ਦੇਖਿਆ।
ਹੂੰ ਹੂੰ
ਗਾਂ ਸੂਈ, ਸਿਰਫ ਪਾਣੀ ਵੀ ਨਹੀਂ ਸੀ ਪਿਆ, ਪੰਦਰਾਂ ਮਿੰਟਾਂ ਦੇ ਬਾਹਰ ਬਾਹਰ ਉਹ ਪਈ ਆ ਜੇਰ, ਸਾਰਾ ਅੱਧਾ ਘੰਟਾ ਗਾਂ ਸੂਈ ਨੂੰ ਹੋਇਆ, ਉਹ ਪਈ ਆ ਜੇਰ ਸਾਰੀ।
ਓਕੇ ਜੀ, ਜੇਰ ਦਿਖਾ ਦਈਏ ਮਾੜੀ। ਆਹ ਦੇਖੋ ਜੀ, ਹੂੰ ਜੇਰ ਆ ਪਈ ਆ ਕੰਪਲੀਟ ਜੀ, ਨਾਲ ਦੀ ਨਾਲ ਪ੍ਰੋਪਰ ਜੇਰ ਕੱਢ ਕੇ ਮਾਰੀ ਆ ਬੈੜ ਨੇ, ਠੀਕ ਆ ਜੀ।
ਹਾਂਜੀ,
ਤੇ ਬਾਈ ਰੋਮੀ ਕਿਹੜਾ ਸੂਆ ਸੂਈ ਆ?
ਸੂਆ ਬਾਈ ਓਰੀਜਨਲ ਦੂਜਾ ਸੂਆ, ਪਲੂਨ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਦਿੱਤਾ ਹੋਇਆ।
ਹੂੰ ਦਿੱਤਾ ਹੋਇਆ।
ਤੇ ਬਾਈ ਆਪਣੇ ਜਿਹੜਾ ਸੀਮਣਾ ਆਪਾਂ ਕੈਮਰੇ ਦੀ ਆ ਕੇ ਅਗਲੇ ਦੀ ਮਾਲਕਾਂ ਨਾਲ ਗੱਲ ਕਰਾਵਾਂਗੇ, ਬਹੁਤ ਚੰਗੇ ਸੀਮਨ ਦੀ ਮਗਰ ਜਰਸੀ ਵੱਛੀ।
ਓਕੇ ਜੀ। ਹੂੰ ਚੰਗੇ ਸੀਮਨ ਦੀ, ਉਹ ਹੈਡ ਹੁੱਡ ਬਹੁਤ ਸੋਹਣਾ ਹਨਾ, ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਖੋਲੋ ਜੀ ਇਹਨੂੰ, ਤੋਰਾ ਤਾਰਾ ਚੰਗਾ।
ਹਾਂ ਬਾਈ, ਹਾਂਜੀ,
ਤੇ ਸੂਆ ਬਾਈ ਕਿਹੜਾ ਹੈ?
ਥੋੜੀ ਜਿਹੀ ਮੱਖ ਤਾਂ ਹੈਗੀ ਆ ਹੁਣ ਸ਼ਾਮ।
ਕੋਈ ਚੱਕਰ ਵਾਲੀ ਗੱਲ ਨਹੀਂ, ਸੀਲ ਠੰਡੀ ਆ। ਤੇ ਬਾਈ ਸੂਆ ਦੂਜਾ ਸੂਆ ਆ ਗਿਆ ਤੇ ਕੱਦ ਕਾਠ ਫੁੱਲ ਆ ਗਿਆ, ਸੂ ਕੇ ਜੇਰ ਕੰਪਲੀਟ।
ਸੂਆ ਓਰੀਜਨਲ ਦੂਜਾ ਬਾਈ,
ਤੇ ਬਾਈ ਰੋਮੀ ਕਿੰਨਾ ਗਣਦਾਈ ਆ ਜਾਂ ਦੁੱਧ ਕਹਿ ਕੇ ਦੇ ਦੇਂਗੇ ਫਿਰ?
ਆਪਾਂ ਬਾਈ ਸਤਾਈ ਅਠਾਈ ਕਿਲੋ ਦੁੱਧ ਕਹਿ ਕੇ ਦੇ ਦਾਂਗੇ।
ਓਕੇ ਯਾਰ, ਵਾਕਈ ਦੇ ਦੇਣਾ
ਗਾਂ ਦਾ ਗਾਂ ਗਾਂ ਦਾ ਪੁੱਤ ਆ ਬਾਈ ਯਾਰ।
ਜਮਾਂ
ਰੇਟ ਇੱਕ ਤੈਨੂੰ ਹੋਰ ਦੱਸਦਾ, ਜਮਾ ਰੇਟ ਜਾਇਜ਼ ਜਾਇਜ਼ ਰੇਟ ਸਿਰਫ ਪਚਾਸੀ ਹਜ਼ਾਰ ਰੁਪਏ ਜੀ।
ਜਾਇਜ਼ ਪਚਾਸੀ ਹਜ਼ਾਰ ਦੇ ਵੱਡੀ ਆ ਗਈ।
ਪੂਰੀ ਵੱਡੀ ਗਾਂ ਬਾਈ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰਿਓ।
ਹੂੰ ਆਹ ਦੇਖੋ ਜੀ, ਸਾਈਜ਼ ਫੁੱਲ, ਕੱਲਾ ਕੱਲਾ ਥਣ ਤੇ ਚਾਰੇ ਥਣਾਂ ਦੇ ਵਿੱਚ ਗਿੱਠ ਵੀ ਪੈਂਦੀ ਆ। ਫਾੜੀ ਵਾਲਾ ਆਰਡਰ ਆ ਗਿਆ, ਕੋਈ ਮਿਸਟੇਟਸ ਨਹੀਂ ਇਹਨੂੰ ਹੋਣੀ।
ਨਾ ਨਾ ਬਾਈ, ਬੱਚੇ ਨੂੰ ਜਾਂਦੀ ਆ,
ਓਕੇ ਆ ਜਮਾ। ਸੂਆ ਬਾਈ ਕਹਿੰਦਾ ਓਰੀਜਨਲ ਦੂਜਾ ਤੇ ਬੱਚੀ ਮਗਰ ਆ, ਦੁੱਧ ਇਹਨੇ ਦੇਣੇ ਦੇਣਾ।
ਜੇਰ ਕੰਪਲੀਟ ਆ ਬਾਈ,
ਤੇ ਧਾਰਾਂ ਧੁਰਾਂ ਬਾਈ ਕਰ ਲਈਆਂ ਚੈੱਕ?
ਜਮਾ ਇੱਕ ਸੌ ਇੱਕ ਆ ਬਾਈ ਯਾਰ, ਇੱਕ ਸੌ ਇੱਕ ਕਰਕੇ ਇਹਨਾਂ ਨੂੰ ਦੇਵਾਂਗੇ ਬਾਈ।
ਇੱਕ ਸੌ ਇੱਕ ਪਰਸੈਂਟ ਤੇ ਰੇਟ ਪਚਾਸੀ ਹਜ਼ਾਰ ਚ ਮਾਨਤਾਨ ਫਿਰ।
ਬਾ ਮਾੜ ਮੋਟ ਆ ਇਹਦੇ ਚ, ਬਾਹਲਾ ਵੱਡੀ ਗੱਲ ਨਹੀਂ।
ਓਕੇ। ਤੇ ਹੁਣ ਬਾਈ ਦੋ ਨੰਬਰ ਤੇ ਜਿਹੜੀ ਇਹ ਵੀ ਜਰਸੀ ਚ ਆ ਗਈ ਹੈ, ਬਲੈਕ ਚ ਆ ਗਈ, ਤੇ ਕੀ ਡਿਟੇਲ ਹੈ ਇਹਦੀ?
ਹਾਂ, ਇਹ ਬਾਈ ਆਪਣੇ ਤੇ ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਇਹਨੇ ਵੀ ਦਿੱਤਾ ਬਾਈ ਆਪਣੇ ਬਾਈ ਤੇਈ ਕਿਲੋ ਬਾਈ, ਸੀਲ ਠੰਡੀਆਂ ਦਾ ਹੁੰਦੀਆਂ ਬਾਈ ਯਾਰ।
ਸੀਲ ਠੰਡੀ ਆ ਬਾਈ ਇਹ ਵੀ। ਤੋਰੋ ਜੀ, ਬਾਕੀ ਪਸ਼ੂ ਦੇਖ ਕੇ ਲੈਣੇ ਹਨਾ ਆਪਾਂ।
ਬਾਕੀ ਯਾਰ ਬਾਈ ਸਾਡੀਆਂ ਦੋ ਗੱਲਾਂ ਹੁੰਦੀਆਂ, ਇੱਕ ਤਾਂ ਅਸੀਂ ਭਾਰ ਵਾਲੀ ਗਾਣੀ ਦਿੰਦੇ ਆਪਣੇ ਵੀਡੀਓ ਤੇ, ਇੱਕ ਜੇਰ ਵਾਲੀ ਬਾਈ।
ਹੂੰ ਹੂੰ ਤੇ ਇੱਕ ਜੇਰ ਜੱਪਾ ਹਨਾ। ਓਕੇ ਜੀ, ਆ ਦੇਖੋ।
ਠੰਡੀ ਮਿੱਠੀ ਦੇਵਾਂਗੇ, ਦੁੱਧ ਪੁੱਤਰਲੇ ਦਾ ਨਸੀਬ ਦਾ, ਕਿਲੋ ਘੱਟ ਦੇ ਦੂ ਕੋਈ ਦੁੱਖ ਨਹੀਂ ਹੁੰਦਾ ਅਗਲੇ ਨੂੰ ਬਾਈ।
ਹੂੰ ਬਹੁਤ ਸੋਹਣੀ ਵੱਛੀ, ਦੂਜਾ ਸੂਆ ਤੇ ਤੀਜਾ।
ਜਮਾ ਤੀਜਾ ਬਾਈ, ਤੀਜਾ ਜਿਹੜਾ ਤੀਜਾ ਇਹਦਾ ਬਸ ਲੈਣ ਦੇਣੀ ਤਰੇਹਠ ਹਜ਼ਾਰ ਰੁਪਏ ਹੀ ਆ।
ਓਕੇ, ਤੇ ਕਿੰਨੇ ਪੈਸੇ ਬਾਈ? ਤਰੇਹਠ ਹਜ਼ਾਰ ਰੁਪਇਆ ਜਮਾ ਜਾਇ ਰੇਟ ਆ ਯਾਰ।
ਅੱਜ ਦਾ ਰੇਟ ਜਮਾ ਜਾਇਜ਼ ਨੇ ਯਾਰ ਬਾਈ,
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ਼ ਤੇ ਸੁਥਰਾ ਤੇ ਕੱਲਾ ਕੱਲਾ ਥਣ ਭਾਉਂਦੀ, ਦੋ ਦਿਨ ਲੈ ਜੇ ਭਾਉਂਦੇ ਅੱਜ ਸੂਪੇ ਹਨਾ, ਜਮਾ ਤਿਆਰੀ ਚ ਆ।
ਜਮਾ ਤਿਆਰੀ ਜਾਂ ਡਾਲਿਆਂ ਤੇ ਆ। ਦੁੱਧ ਵੀਹ ਤੋਂ ਬਾਈ ਕਿਲੋ ਦੀ ਓਟ ਦੇ ਦਾਂਗੇ।
ਤੇ ਵੀਰੇ ਜਿਹੜੀ ਆਪ ਅੱਗੇ ਫਾਰਮ ਵਾਲੀ ਵੈੜ ਦੇਖੀ ਜਾਂਦੇ ਆ,
ਇਹਦਾ ਬਾਈ ਫਿਰ ਲੇਖੇ ਮੁੱਕੇ ਪਿਆ, ਤੀਜਾ ਸੂਏ ਇਹ ਸੁੰਦੀ ਆ ਭਾਗਾਂ ਵਾਲੀ।
ਕੀ ਮੁੱਲ ਆ ਗਿਆ ਇਹਦਾ?
ਚੌਂਤੀ ਕਿਲੋ ਦੁੱਧ ਦੂਜੇ ਸੂਏ ਦਿੱਤਾ ਹੋਇਆ ਬਾਈ, ਭਲਾ ਪਾ ਗਈ ਸੂਣ ਦੀ ਬਿਲਕੁਲ ਡੰਗ ਧੜੀ ਚ ਤਿਆਰ ਆ।
ਭਲਾ ਭੁਲਾ ਪਾ ਗਈ ਹਨਾ। ਓਕੇ ਜੀ,
ਚੌਂਤੀ ਕਿਲੋ ਐ ਕੰਡੇ ਲਾਮਾ ਦਿੱਤਾ ਹੋਇਆ, ਆਪਾਂ ਪੈਂਤੀ ਕਿਲੋ ਦੀ ਓਟ ਦੇ ਕੇ ਗਾ ਦੇ ਦਾਂਗੇ ਬਾਈ।
ਓਕੇ। ਪੈਂਤੀ ਕਿਲੋ ਦੀ ਓਟ ਕਹਿੰਦਾ ਬਾਈ, ਕਹਿੰਦਾ ਲੈ ਲੈ। ਕਿੰਨੇ ਦਿਨ ਲੈ ਜੂ ਬਾਈ ਰੋਮੀ?
ਦਿਨ ਤਾਂ ਬਸ ਆਹੀ ਲਊ ਬਾਈ, ਰਾਤ ਨੂੰ ਵੀ ਸੂ ਸਕਦੀ ਆ ਤੇ ਬਾਈ ਦੋ ਦਿਨ ਕੱਢ ਵੀ ਸਕਦੀ ਆ, ਜੰਮਣਾ ਆਪਣੇ ਹੱਥ ਨਹੀਂ ਹੈਗਾ ਬਾਈ।
ਦੋ ਦਿਨ ਕੱਢ ਵੀ ਸਕਦੇ। ਓਕੇ ਵੀਰੇ। ਤੇ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ ਫਿਰ ਐਤਕੀ?
ਪੈਂਤੀ ਕਿਲੋ ਦੀ ਓਟ ਦੇ ਦਾਂਗੇ ਬਾਈ, ਕੋਈ ਬੰਦਾ ਆਪਣੇ ਨਾਲ ਭਾਵੇਂ ਸਾਈ ਪਾ ਕੇ ਵੀ ਉਹ ਕਰ ਲੇ।
ਤੇ ਕੰਨ ਜਿੱਡੀ ਉੱਚੀ ਪਈ ਆ ਨਾ।
ਹਾਂ ਬਾਈ, ਮਾੜਾ ਪਾਣੀ ਦੀ ਲੈ ਦੇਖ ਲੈ ਬਾਈ, ਸੂਏ ਪੈਂਤੀ ਕਿਲੋ ਦੁੱਧ ਦੀ ਓਟ ਦੇ ਦਾਂਗੇ।
ਲੈ ਚਲੋ ਵੀਰੇ। ਓਕੇ, ਚੌਂਤੀ ਕਿਲੋ ਦੁੱਧ ਦਿੱਤਾ ਹੋਇਆ। ਬਾਕੀ ਦਾ ਕੱਦ ਕਾਠ ਜੇ ਆਪਾਂ ਤੁਹਾਨੂੰ ਚੈੱਕ ਕਰਾਈਏ ਨਾ, ਆਹ ਦੇਖੋ ਥਣ ਲੇਵਾ ਭਲਾ ਭੁਲਾ ਲੱਗੇ ਵੀ ਆ ਪਾਉਣ ਤੇ ਚਗਾਠੇ ਜਗੂਠੇ ਦੀ ਮਈਆਂ ਰੀ ਬੇਤੋਰੀ ਬਾਈ।
ਪੀ ਲੈਣਾ ਮਾੜਾ ਪਾਣੀ ਨਾ, ਆਈ ਅੱਜ ਹੀ ਆਈ ਆ
ਓਕੇ, ਆਈ ਅੱਜ। ਤੇ ਜੇ ਲਮਾਈ ਲਮੂਈ ਇਹਦੀ ਆਪਾਂ ਦੇਖ ਗਏ ਹਨਾ ਰੋਮੀ, ਮੈਂ ਕਹਿੰਦਾ ਪੁੱਛ ਪੁੱਛ ਪੈਰ ਧਰਦੀ ਆ ਹਨਾ ਬਾਈ।
ਬਾਈ। ਯਾਰ ਲੇਖੇ ਮੁੱਕੇ ਪਏ ਯਾਰ, ਪੁੱਛ ਪੁੱਛ ਪੈ ਧਰਦੀ ਆ ਭਾਗਾਂ ਵਾਲੀ, ਐ ਨਹੀਂ ਪਤਾ ਦੋ ਦਿਨ ਕੱਢ ਜੇ ਬਾਈ, ਲੇਵਾ ਲੈ ਕੇ ਹੱਲਿਆ ਨਹੀਂ ਜਾਣਾ।
ਹਾਂ ਬਾਈ, ਕਿੰਨੇ ਪੈਸੇ ਲਏਗਾ ਰੋਮੀ ਇਹਦੇ ਅੱਜ?
ਜਿਹਦਾ ਬਾਈ ਮੁੱਲ ਕਰਾਉਣਾ ਤਾਂ ਡੂਢ ਕਰਾ ਲਾ, ਭਾਵੇਂ ਸੱਠ ਕਰਾ ਲਾ, ਇੱਕ ਬਾਈ ਇੱਕ ਪੰਜ ਦੀ ਦੇਵਾਂਗੇ ਬਾਈ।
ਦੇਣੀ ਕਿੰਨੇ ਦੀ ਆ? ਇੱਕ ਪੰਜ ਦੀ। ਤੇ ਜਿਹੜੀ ਮੈਂ ਬਣਾਈ ਆਪੇ ਕਹਿ ਕੇ ਬਾਈ ਆ ਬੰਦ ਕੋਈ ਨਹੀਂ ਕੱਚੀ ਆ, ਫੇਰ ਕੀ ਇਹਦੀ ਡਿਟੇਲ ਦੱਸ ਯਾਰ, ਮੈਨੂੰ ਬਹੁਤ ਚੰਗੀ ਲੱਗੀ ਇਹ ਗਾਂ।
ਇਹਦਾ ਬਾਈ ਹੀਰਾ ਇੱਕ ਯਾਰ ਬਾਈ, ਭਾਗਾਂ ਵਾਲੀ, ਜਿਹਨੂੰ ਭਾਗਾਂ ਵਾਲੀ
ਤੇ ਸੀਲ ਠੰਡੀ ਆ ਬਾਈ। ਤੇ ਮੈਂ ਕਹਿੰਦਾ ਯਾਰ ਲੇਵਾ ਲੂਵਾ ਕਿੰਨੇ ਦਿਨ ਕੱਟ ਜੂ ਰੋਮੀ ਹੈ?
ਦੇਖੀ ਬਾਈ।
ਬਾਈ ਰੋਮੀ ਤੂੰ ਤਾਂ ਕਹਿੰਦਾ ਵੀ ਹਜੇ ਨਹੀਂ ਪਾਉਣੀ ਹਨਾ, ਵੀ ਤਿਆਰ ਕਰ ਲੈ।
ਮੈਂ ਆਪਾਂ ਐ ਸੀ ਯਾਰ ਵੀ ਦਾ ਅੱਜ ਕੱਚੀ ਵੇਚਣ ਦਾ ਕੋਈ ਮਨ ਨਹੀਂ ਹੈਗਾ।
ਤੇ ਕੀ ਬਰੀਡ ਆ ਗਈ ਬਾਈ ਇਹਦੀ?
ਇਹ ਬਾਈ ਇਹਨੂੰ ਥਾਰ ਪਾਰਕਰ ਵੀ ਕਹਿ ਸਕਦੇ ਆਪਾਂ ਨੂੰ,
ਵਿੱਚੇ ਸਾਹੀਵਾਲ ਵੀ ਮਿਕਸ ਆ ਨਾ ਥੋੜੀ ਬਹੁਤ।
ਸਾਹੀਵਾਲ ਵੀ ਕਹਿ ਸਕਦੇ ਆ ਬਾਈ ਇਹਨੂੰ, ਤੇ ਦੇਸੀ ਛੱਪਣ ਵੀ ਬੜੇ ਆ ਬਾਈ।
ਹੂੰ ਤੇ ਯਾਰ ਮੈਂ ਕਹਿੰਦਾ ਹਨਾ ਸੀਲ ਠੰਡੀ ਦਾ ਕੋਈ ਅੰਤ ਨਹੀਂ।
ਯਾਰ ਥਾਣ ਲੇਵਾ ਸੀਲ ਠੰਡੀ, ਦੁੱਧ ਬਾਈ ਐ ਦਿਊਗੀ ਅਠਾਰਾਂ ਕਿਲੋ ਨੈਟ।
ਅਠਾਰਾਂ ਕਿਲੋ ਦੁੱਧ ਦੇ ਤੇ ਦਿਓ ਵੀ ਫੈਟ ਵਾਲਾ।
ਯਾਰ ਮੈਂ ਇਹ ਗਾਂ ਨੂੰ ਲੈਂਦਾ ਲਾ
ਓਕੇ, ਤੇ ਰੋਮੀ ਅੱਜ ਕੱਚੀ ਦੇ ਹਿਸਾਬ ਨਾਲ ਬਾਈ ਪੈਸੇ ਦੱਸ ਦੀ ਇਹਦੇ ਕਿੰਨੇ ਆ ਜਮਾ,
ਬਾਈ। ਯਾਰ ਚੱਕਰ ਆਏ ਆ, ਕੱਲ ਨੂੰ ਇਹ ਸੂ ਕੇ ਤਿਆਰ ਹੋ ਕੇ ਦੀ ਦੁਬਾਰੇ ਵੀਡੀਓ ਵੀ ਪੈ ਸਕਦੀ ਆ, ਤੇ ਕਈ ਵਾਰੀ ਅੱਜ ਤੋਂ ਦਸ ਦਿਨਾਂ ਨੂੰ ਆ ਕੇ ਰੇਟ ਇਹਦਾ ਹੋਰ ਹੋਊਗਾ।
ਉਹ ਰੇਟ ਹੋਰ ਹੋਊਗਾ। ਹੂੰ ਅੱਜ ਦਾ ਦੱਸ ਦੇ
ਜਿਹੜਾ ਅੱਜ ਦਾ ਰੇਟ ਆ ਬਾਊ ਬਹਿ ਇਰਾਦਾ ਹੈ ਨਹੀਂ ਸੀ, ਤੂੰ ਆ ਜਾ ਪੈਂਹਠ ਹਜ਼ਾਰ ਰੁਪਈਆ ਬਾਈ।
ਪੈਂਹਠ ਹਜ਼ਾਰ ਰੁਪਏ। ਰਾਣੀ ਗਾਂ ਕਹਿ ਸਕਦੇ ਆਪਾਂ ਇਹਨੂੰ ਹਨਾ,
ਇਹ ਰਾਣੀ ਆ ਬਾਈ, ਦੇਖ ਇਧਰ
ਬਰੀਡ ਘੱਟ ਮਿਲਦੀ ਆ ਬਹੁਤ,
ਬਹੁਤ ਘੱਟ ਥਾਣ ਦੇਖ ਯਾਰ, ਕਹੇ ਆ ਭੈਣਾ ਗਨਾਲਿਆਂ ਵਰਗੇ ਥਾਣ ਲੱਗਿਆ। ਦੇਖ
ਮੋਟਾ ਥਣ ਤੇ ਬਾਕੀ ਦਾ ਹਿੱਲੇ ਤੋਂ ਨਹੀਂ ਹਿਲਾਏ ਤੋਂ ਨਹੀਂ ਹਿਲਦੀ ਹਨਾ।
ਦੇਖ ਇਧਰ ਭਾਗਾਂ ਵਾਲੀ ਦੇਖ
ਹੂੰ ਪੈਂਹਠ ਹਜ਼ਾਰ ਜੋ ਫਰਮਾਨਦਾਨ ਹੋ ਜੂ ਅੱਜ। ਆਹ ਦੇਖੋ ਜੀ,
ਬਾ ਬਾਈ ਢਿੱਲੋਂ ਦੇ ਤੇਰੇ ਚੈਨਲ ਤੇ ਵੀਡੀਓ ਪਾਈ ਆ, ਮਾਨਤਾਨ ਦਾ ਦੇਖ ਹਰੇਕ ਭੈਣ ਭਾਈ ਦਾ ਕਰਨਾ ਪੈਂਦਾ।
ਪੈਂਹਠ ਹਜ਼ਾਰ ਰੁਪਿਆ ਚੰਗੀ ਹੈ ਜੀ, ਸਾਂਭ ਲਓਗੇ ਤੁਸੀਂ, ਕਿੰਨੇ ਕੁ ਦਿਨ ਕੱਟ ਜੂ ਬਾਈ?
ਲੈ ਜੂ ਵੀਰੇ ਦਸ ਦਿਨ।
ਤੇ ਇਹਦਾ ਹੈਗਾ ਇੱਕ ਲੱਖ ਪੰਜ ਹਜ਼ਾਰ ਰੁਪਿਆ। ਆ ਜਮਾਂ ਹੀ ਜਾਇਜ਼ ਰੇਟ ਦੇ ਵਿੱਚ ਕਾਫੀ ਕਲਰ ਵਾਲੀ ਤਾਂ ਇੱਧਰ ਖੜੀ ਆ, ਬਲੈਕ ਜਰਸੀ ਤੁਹਾਨੂੰ ਦਿਖਾਈ ਆ, ਹੈ ਥੋੜੀ ਜਿਹੀ ਕ੍ਰਾਸ ਆ ਗਈ ਤੇ ਚੰਗੀਆਂ ਜਰਸੀਆਂ ਚੋਂ ਆ ਗਈ। ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਇੱਕ ਤੁਹਾਨੂੰ ਦਿਖਾਤੀ ਕਾਫੀ ਕਲਰ ਦੇ ਵਿੱਚ ਪਿਓਰ ਮਗਰ ਬੱਚੀ, ਜਰੂਰ ਕਰਿਓ ਸੰਪਰਕ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲਿਓ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਧੰਨਵਾਦ ਜੀ।